ਇਹ ਅਸਲ ਗੱਡੀ ਤਾਂ ਇਹ ਲੰਬੂ ਦੀ ਹੈ।
ਕਿਹੜੀ ਲੰਬੂ ਦੀ, ਉਹ ਵੀ ਦੱਸੋ ਲੋਕਾਂ ਨੂੰ।
ਲੰਬੂ ਜਿਹੜਾ ਫਿਲਮਾਂ ਵਾਲਾ ਇੱਕ ਮੁੰਡਾ
ਮਤਾ ਬਚਣਾ।
ਹਾਂ।
ਮੇਰਾ ਹਾਣੀ ਆ ਉਹ।
ਹੂੰ।
ਠੀਕ ਹੈ, ਇਕੱਠੇ ਪੜਦੇ ਹੁੰਦੇ ਸੀ।
ਹੂੰ।
ਚਲੋ ਜੋ ਪਰਮਾਤਮਾ ਨੂੰ ਚਾਹਿਆ ਭਈ ਆਪਦੀ ਜੀਵਨ ਲੀਲਾ ਸਮਾਪਤ ਕਰ ਗਿਆ ਰਾਤ ਗਿਆਰਾਂ
ਪਹਿਲਾਂ ਤੂੰ ਬਾਅਦ ਚੋਂ। ਅਸੀਂ ਉੱਥੇ ਹੀ ਆਇਆ।
ਰਾਤ ਗਿਆਰਾਂ ਵਜੇ ਪੂਰਾ ਹੋ ਗਿਆ।
ਅੱਛਾ, ਮੈਂ ਸੁਣਿਆ ਸਰਬਾਲਾ ਬਣਾ ਤੀ ਤੂੰ ਤਾਂ।
ਮੈਂ ਹੋਰ ਵਿਆਹ ਵੇਲੇ ਸਰਬਾਲਾ ਤੇ ਉਹਦਾ ਮੈਂ ਹੋਰ ਫਲ ਦਿੱਤੇ ਨੇ ਉਹਨਾਂ ਨੇ, ਟੋਕਰੀ ਦਿੱਤੀ ਸੀ ਆਉਂਦੇ ਹੋਏ।
ਆਏ ਫਲ ਨੇ ਤਾਂ ਹੀ ਸਾਡੇ ਲਈ ਵਿੱਚ ਗੱਡੀ 'ਚ ਬਹੁਤ ਬਾਟ ਕੱਢੀ ਆ ਪਕੀ ਰਾਤੋਂ ਰਾਤ ਪੀ ਖੜਾਈਏ ਜੀ।
ਹੂੰ।
ਹੋਰ ਉਹਦੀ ਉਹ ਹੋ ਗਿਆ, ਲੇਟ ਹੋ ਗਈ ਅਹ ਸੰਸਕਾਰ ਤੋਂ।
ਇਹ ਸਿਹਤ ਮਾਨ ਲੈ ਰਿਹਾ।
ਉਹਦੀ ਭੂਆ ਲੇਟ ਆਈ ਹੈ ਲੰਬੂ ਦੀ।
ਹੂੰ।
ਓਹੋ, ਮਾੜਾ ਹੋਇਆ।
ਹੋਰ ਉਹਦੀ ਭੂਆ ਆਈ ਆ ਲੇਟ, ਉਹਦੀ ਭੂਆ ਨਾਲ ਮੇਰੀ ਬਣਦੀ ਆ ਬੱਚੀਆ, ਮੇਰੀ ਗੱਲ ਮੰਨਦੀ ਆ।
ਕਿਵੇਂ ਬਣਦੀ, ਕਿਵੇਂ ਦੂਜੇ ਲੋਟ ਤਾਂ
ਓਏ ਆਈ ਨਹੀਂ ਵੀ ਚੱਲ।
ਯਾਰ ਮੱਖੀ ਕਿਵੇਂ ਆਉਣੀ
ਧੀ ਧਿਆਣੀ ਐ।
ਹੈ।
ਧੀ ਧਿਆਣੀ ਆ। ਝੋਲੇ ਚ ਕੀ ਆ ਬਾਬਾ?
ਹਾਂ, ਬੈਂਗਣ। ਤੈਨੂੰ ਵੀਹ ਵਾਰੀ ਕਿਹਾ ਵੀ ਇਹ ਚੀਜ਼ ਨਾ ਦਿਖਾਇਆ ਕਰ।
ਦੇ ਇੱਕ ਕੱਢ ਕੇ।
ਤੂੰ ਝੋਲੇ ਨੌ ਕਿਉਂ ਲੈ ਤਾ ਝੋਲੇ ਦਾ?
ਕੀ?
ਆਏ ਅਸੀਂ ਕਿਹੜੇ ਕੰਮੋਂ ਆ? ਹੋਰ ਛੱਡਣ ਵਾਲੀਆਂ ਗੱਲਾਂ ਕਰੀ ਜਾਂਦਾ ਹੁੰਦਾ ਵੀਰੇ ਯਾਰ।
ਨਵੀਂ ਲਿਆਂਦੀ ਗੱਡੀ।
ਉਹ ਲੰਬੂ ਦੀ ਆ ਇਹ ਤਾਂ ਮੈਨੂੰ ਦਿੱਤੀ ਆ ਉਹਨੇ- ਉਹਦੀ ਸਾਰੀ ਪ੍ਰਾਪਰਟੀ ਆ ਜਿਹੜੀ ਉਹ ਮੇਰੇ ਨਾਲ ਹੋ ਗਈ ਹੁਣ।
ਚੱਲ ਬਦ ਤੇ ਉਹਦੇ ਘਰ ਵਾਲੀ?
ਆ ਜੂਗੀ ਦੋ ਦਿਨਾਂ ਨੂੰ, ਦੇਖ ਲਈ।
ਇਹ ਤੀਵੀਂ ਦਾ ਰਹਿੰਦਾ ਦਿਮਾਗ।
ਹੋਰ ਹੁਣ ਜਦੋਂ ਤੈਨੂੰ ਕਹਿਤਾ ਵੀ ਜੋ ਕੁਛ ਉਹਦਾ ਹੈ ਉਹ ਸਾਰਾ ਮੇਰੇ ਨਾਲ ਆ। ਉਹਦੇ ਪੈਂਟ ਕੋਟ ਵੀ ਨਹੀਂ, ਉਹ ਤਾਂ ਗਠੜੀ ਭਰ ਕੇ ਚਕਾਉਂਦੇ ਸੀ।
ਹੂੰ। ਫਿਲਮਾਂ ਵੀ ਵੱਡੀਆਂ ਫਿਲਮਾਂ।
ਹੋਰ
ਹਾਂ
ਹੂੰ।
ਵੱਡੀਆਂ ਫਿਲਮਾਂ ਚ ਕਹਿੰਦੇ ਸੀ ਮੈਨੂੰ ਅੱਜ, ਮੈਨੂੰ ਕਹਿੰਦੇ ਆ ਜਾ ਮਖੰਨਾ ਆਈ।
ਹਾਂ।
ਵੱਡੇ ਐਕਟਰ ਡਾਇਰੈਕਟਰ ਦੀ ਉੱਥੇ ਆਏ ਹੋਏ, ਉਹ ਕਹਿੰਦੇ ਵੀ ਲੰਬੂ ਦਾ ਚੱਲ ਨਹੀਂ ਰਿਹਾ,
ਅੱਛਾ।
ਉਹ ਸਾਰੀ ਖਾ ਗਿਆ ਯਾਰ, ਮੇਰੇ ਕੋਲੇ ਕੀ ਬੈਂਗਣ ਰਹਿ ਗਿਆ?
ਕਹਿੰਦੇ
ਮੈਂ ਤਾਂ ਭੁੱਖਾ ਰਾਤ ਦਾ ਗੱਡੀ ਚਲਾਉਣਾ।
ਸੁੱਡਲ ਦਾ ਹੈਗਾ ਇਹ।
ਮੈਂ ਵੀ ਚਲਾਈ ਹੈਗੀ।
ਓਏ ਹਾਏ ਨਹੀਂ ਮੈਂ ਚਲਾ।
ਕਹਿੰਦੇ ਵੀ ਲੰਬੂ ਦਾ ਹੁਣ ਰਿਹਾ ਨਹੀਂ, ਕਹਿੰਦੇ ਵੀ ਐਂ ਕਰਕੇ ਫਿਰ ਪ੍ਰਧਾਨ ਨੂੰ ਰੋਲ ਦੇਵਾਂਗੇ ਉਥੋਂ,
ਹੂੰ।
ਹੋਰ ਆ ਮਸ਼ੀਨ ਦੀ ਲਿਆਤੀ ਆ ਦੇਖ,
ਪ੍ਰਧਾਨ ਰੋਲ ਲੰਬੂ।
ਚਲੋ ਵਧਾਈਆਂ ਤੁਹਾਨੂੰ ਬਹੁਤ ਬਹੁਤ।
ਸੀ ਐਚ ਨੰਬਰ ਆ, ਦੇਖ ਲੈ, ਸੀ ਐਚ ਉੱਥੇ ਦਾ ਇਹ ਕੰਨਿਆ ਕੁਮਾਰੀ ਦਾ, ਕੰਨਿਆ ਕੁਮਾਰੀ ਦਾ ਨੰਬਰ ਹੈ ਸੀ ਐਚ।
ਹੂੰ ਹੂੰ।
ਹੂੰ ਹੂੰ
ਸੀ ਵੀ ਪੈਂਦਾ ਕੰਨਿਆ ਕੁਮਾਰੀ ਵੀ।
ਲੈ ਭਾਈ,
ਆ ਛੱਡਤਾ ਰੂਮ ਨਾ ਜਾ ਕੱਲਾ ਮੇਰੇ ਕੋਲ।
ਕਰੋ ਸ਼ੂਟ, ਕਰੋ ਸ਼ੂਟ।
ਬਾਕੀ ਆਪਣਾ ਚੈਨਲ ਸਬਸਕ੍ਰਾਈਬਰ ਕਰੋ ਵੱਧ ਤੋਂ ਵੱਧ, elltyjatt ਦੱਬ ਕੇ ਰੱਖਾਂਗੇ ਕੰਮ, ਬਲੌਗ ਆਉਂਦੇ ਰਹਿਣਗੇ।
ਹਾਂ ਹਾਂ ਹਾਂ
ਤੇ ਨਾਲ ਮੇਰੇ ਕੰਮੀ ਵਾਲਾ ਨਾਲ ਬਾਬਾ ਵੀਰਾ।
ਹਾਂ।
ਤੇ ਅਸੀਂ ਹੁਣ ਲੰਬੂ ਦੇ ਸੰਸਕਾਰ ਤੋਂ ਆਇਆ, ਉਹ ਵੀ ਖਾ ਗਿਆ।
ਯੋ ਬੇਬੀ ਗੋ।
ਤੇ ਮੜਾ ਜਾ ਵੀਰੇ, ਤੂੰ ਕੀ ਕਹਿਣਾ ਚਾਹੁੰਦਾ ਇਸ ਗੱਡੀ ਬਾਰੇ?
ਮੈਥੋਂ ਦਾ ਨਾ ਹੀ ਪੁੱਛੋ ਭਾਈ, ਚੰਗਾ।
ਨਹੀਂ ਦੱਸ ਫਿਰ ਵੀ।
ਇਹ ਮੇਰਾ ਵੀਰਾ ਗੱਡੀ ਜਿਹੜਾ ਲੰਬੂ ਤੀ, ਲੰਬੂ ਨੂੰ ਦਿੱਤੀ ਦਾਜ ਚ।
ਠੀਕ ਹੈ।
ਉਹ ਜਿਹੜੀ ਉਹਦੇ ਘਰ ਵਾਲੀ ਦੀ ਮਦਰੀ ਜੀ, ਉਹਨੂੰ ਦਾਜ ਚ ਦਿੱਤੀ।
ਹਾਂ,
ਤੇ ਹੁਣ ਫਿਰ ਲੰਬੂ ਪਰ ਆਪਣਾ ਭਰਾ ਹੋ ਗਿਆ, ਪੂਰਾ ਸੰਸਕਾਰ ਹੋ ਗਿਆ ਉਹਦਾ, ਹਨਾ?
ਚਲੋ ਹਾਂ, ਫੁੱਲਾਂ ਤੇ ਚੱਲਾਂਗੇ ਸਾਰੇ।
ਬੰਤ ਬੈਲੀ ਉਹਦਾ ਯਾਰ। ਹਾਂ, ਇਹ ਜਾਊਗੀ ਫੁੱਲਾਂ ਤੇ। ਤੇ ਉਹਨਾਂ ਨੇ ਇਹਨੂੰ ਦੇਤੀ ਬੰਤ ਨੂੰ, ਕਹਿੰਦੇ ਸਾਨੂੰ ਤੇਰੇ ਚ ਲੰਬੂ ਦੀਂਦਾ।
ਠੀਕ ਹੈ। ਹਾਂ, ਦੇਖ ਲੈ, ਮੈਨੂੰ ਫਿਲਮਾਂ ਚ ਰੱਖ ਦਿੱਤੀ ਹੁਣ।
ਹਾਂ ਹਾਂ, ਕਹਿੰਦੇ ਲੰਬੂ ਦੀਂਦਾ ਤੇਰੇ ਚ।
ਹੂੰ ਹਾਂ,
ਬਸ ਵਧਾਈਆਂ ਉਹਦਾ ਸਾਰੇ ਭਾਈ।
ਰੱਬ ਤੁਹਾਨੂੰ ਵੀ ਵਧਾਵੇ।
ਹਾਂ, ਹਾਰ ਥੋੜਾ ਜਿਹਾ ਛੋਟਾ ਲਿਆਂਦਾ।
ਉਹ ਪਰ ਕੁਛ ਨਹੀਂ ਹੁੰਦਾ।
ਆਪਾਂ ਖਾ ਲੱਡੂ।
ਕਿਉਂ, ਕੀ ਆ ਇਹ?
ਹਾਂ, ਲੱਡੂ ਨੇ।
ਲੱਡੂ ਕਾਹਦੇ ਹੈਗੇ?
ਕਾਹਦੇ ਕੀ ਹੁੰਦੇ ਨੇ, ਗੱਡੀ ਲਿਆਂਦੀ ਐ।
ਹਾਂ ਨਾ।
ਮੋਤੀ ਚੂਰ ਦੇ ਨੇ, ਖਾ ਕੇ ਦੇਖ ਲੈ, ਛੱਡ ਲੈ।
ਸੜੇ ਵੇ ਲੱਡੂ, ਖੱਟਾ ਰੰਗ, ਬੇਕਾਰ ਲੱਡੂ ਜਮਾ।
ਤਾਜੇ ਲੱਡੂ ਨੇ।
ਤਾਜੇ ਨੇ, ਤੈਂ ਤਾਂ ਕਦੇ
ਮਾਸੀ, ਲੱਡੂਆਂ ਦਾ
ਤਾਜੇ ਨਾ
ਜ਼ਿੰਦਗੀ 'ਚ ਨਹੀਂ ਖਾਦੇ ਹੋਣੇ।
ਰੰਗ ਖੱਟਾ ਹੀ ਹੁੰਦਾ ਹੈ।
ਹੈਗੇ, ਕੀ ਪਤਾ ਕਿੱਥੋਂ ਲਿਆ ਕੇ ਮਸਕ ਪਾ ਤਾ ਮੈਨੂੰ।
ਕਹਦੇ ਕਾ ਪਤਾ ਇਹਨੇ ਤਾਂ ਮਖਾ ਕਦੇ ਜ਼ਿੰਦਗੀ 'ਚ ਨਹੀਂ ਖਾਦੇ ਹੋਣੇ।
ਹਾਂ ਬਾਈ, ਇੰਨੇ ਬਾਈ ਲੱਡੂ ਨਹੀਂ ਦੇਖੇ।
ਉਹ ਉਹ
ਮੋਤੀ ਚੂਰ ਦਾ ਤਾਂ ਦੇਖੀ ਕੀ ਹੋਗਾ।
ਇਹ ਤਾਂ ਪਤਾਸਿਆਂ ਵਾਲੀ ਹੈ।
ਉਹੀ ਤਾਂ ਗੱਲ ਐ, ਇਹ ਤਾਂ ਫਿੱਕੀਆਂ ਜਿਹੀਆਂ ਖਿੱਲਾਂ ਲਈ ਆ ਜਲ।
ਹਾਂ,
ਹੈਂ।
ਕਿਸੇ ਕੰਮ ਦੇ ਨਹੀਂ ਹੈਗੇ ਵੇ।
ਲਿਆ ਮਾਸੀ।
ਜਾ ਪੁੱਤ ਅੰਦਰ ਧਰ ਦੇ।
ਕੀ ਲੈ ਕੇ ਆਇਆ ਤੂੰ? ਕੀ ਲੈ ਕੇ ਆਇਆ? ਬੋਲਦਾ ਕਿਉਂ ਨਹੀਂ?
ਗੱਡੀ ਲੈ ਕੇ ਆਇਆ ਮਸ਼ੀਨਰੀ।
ਨਾ ਉਹ ਸੜੀ ਵੀ ਗੱਡੀ ਹੈ, ਮਾਰਿਆ ਨਾ ਕਰ ਮੇਰੇ।
ਕਹੀਂ ਛੜੀ ਹੋਈ, ਕਹੀਂ ਛੜੀ ਹੋਈ।
ਹਾਂ, ਸੜੀ ਵੀ।
ਹਾਂ, ਹੁਣ ਕਾਈ ਤੂੰ ਛੜੀ ਹੋਈ।
ਉਹ ਬਾਈ, ਇਹ ਤਾਂ ਖੋਤੇ ਰੇੜੇ ਤੇ ਬਹਿਣ ਵਾਲੀਆਂ ਨੇ।
ਪੱਠੇ ਪੱਠੇ ਢੋਣ ਵਾਲੀ ਗੱਡੀ।
ਪੱਠੇ ਢੋਣ ਵਾਲੀ ਜਿੰਦੀ ਆ ਉਹ।
ਪੱਠਿਆਂ ਵਾਲੀ ਆ, ਹੋਰ ਕੀ ਆ?
ਅੱਠ ਸਿਲੰਡਰ ਹੈ ਤੇਰੀ ਚਾਚੀ।
ਨਾ ਹੈਗੀ ਅੱਠ ਸਿਲੰਡਰ ਭਲੇ ਵੀਹ ਹੋਵੇ।
ਹਾਂ, ਵੀ ਉਹ ਅੱਧੇ ਘੰਟੇ ਕੰਨਿਆ ਕੁਮਾਰੀ ਤੋਂ ਨਮੋਲ ਅੱਧੇ ਘੰਟੇ ਚ ਲਾਤੇ।
ਤੇਰੇ ਕੋਲ ਤਾਂ ਭਾਰ ਸੋਹਣੀ ਨਹੀਂ ਲੱਗਦੀ। ਕੰਨਿਆ ਕੁਮਾਰੀ ਨਾਲੇ ਕੁਛ ਹੋਰ ਮਾਰਦਾ ਗੱਲਾਂ।
ਹਾਂ,
ਲਿਆ ਕੇ ਸੜੀ ਵੀ ਗੱਡੀ ਤੇ ਮੈਂ ਤਾਂ ਰੋਹ ਮਾਰਦਾ ਵਾ।
ਬਾਰਾਂ ਪੈਂਦੇ ਨੇ ਗਏ ਉਹਦੇ।
ਹੂੰ, ਤੇ ਸੰਗਲੀ ਜੀ ਗੱਲ ਚ ਕੀ ਪਾਈ ਫਿਰਦਾ ਕੁੱਤਾ ਤੂੰ?
ਪਤਾ ਨਹੀਂ ਤਾਂ ਨਮੋਲ ਤੋਂ ਪਾਈ ਹੈ ਥੋੜੀ।
ਕਾਹਨੂੰ ਲੜਦੇ ਹੋ ਜੀ? ਕਾਹਨੂੰ ਲੜਦੇ ਹੋ?
ਉਹ ਹੈ ਨਹੀਂ ਕੰਮ ਦੀ ਤਾਂ ਮਾਰ ਕੇ ਕਿਵੇਂ ਕਰਦੀ ਆ ਕਛਾੜਾ ਹੋਰ ਦੀ।
ਤੂੰ ਤਾਂ ਮਾਰ ਕੇ ਬਾਹਲਾ ਆਗਾ। ਹੱਥ ਤੇ ਡੰਡਾ ਦੇ ਦੂੰ ਮੈਂ ਤੇਰੇ, ਬਾਹਲਾ ਬੋਲਦਾ ਹੁੰਨਾਗਾ।
ਹਾਂ, ਕਰਦੀ ਕੀ ਆ
ਆ ਭਾਈ,
ਘਰੇ
ਉੱਪਰ ਗੱਡੂ ਦੀ।
ਚੁੱਪ ਕਰਾ ਲਾ।
ਘਰੇ ਕੋਈ ਆਇਆ ਹੁੰਦਾ, ਤੁਸੀਂ ਮਾੜੀ ਮੋਟੀ ਸ਼ਰਮ ਕਰ ਲਓ।
ਭਾਈ, ਇਹਨੂੰ ਚੁੱਪ ਕਰਾ ਲਾ, ਹੁਣ ਲੜਦਾ ਗਾ ਨਾਲ।
ਤੈਨੂੰ ਸ਼ਰਮ ਹੈ, ਤੈਨੂੰ ਸ਼ਰਮ ਹੈ?
ਤੈਨੂੰ ਹੈ ਨਹੀਂ, ਤੈਨੂੰ ਹੈ ਨੀ, ਤੈਨੂੰ ਹੈ ਹੈ ਕਿਵੇਂ ਤੀਵੀਆਂ,
ਹਾਂ, ਕਰ ਪੱਟਾ ਮੇਰਾ ਕਰ ਮੈਂ ਪੁੱਛ ਮਾਰੂ ਮੱਥੇ ਤੇ
ਉਹ ਘਰੇ ਆਏ ਗਏ ਦੀ ਸ਼ਰਮ ਕਰ ਲਓ।
ਯਾਰ ਲੇਡੇ ਵਰਗਾ ਮੂੰਹ ਵਾਲੀ।
ਕਿਵੇਂ ਤੀਵੀਆਂ ਵਾਂਗੂ ਪ- ਪਿੱਟਦਾ, ਜਿਵੇਂ ਜਿਵੇਂ ਤੀਵੀਂ ਹੁੰਦਾਗਾ।
ਤੂੰ ਕਰਦੀ ਕੀ ਹੈ
ਹੂੰ,
ਕੀ ਹੋ ਗਿਆ ਬਾਈ?
ਬੇਰੜੀ ਦੀ?
ਤੀਵਾਂ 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 ਬਾਜ਼ਾਰ।
ਤੂੰ ਮੰਦੇ ਖਾਣੀ ਹੈ, ਮੰਦੇ ਖਾਣੀ ਹੈ ਤੂੰ।
ਦੇਖ ਕਿਵੇਂ ਪਿੱਟਦਾ।
ਬੈਲ ਪਾਲਾ ਬੈਲ।
ਹਾਂ, ਮੰਦੇ ਖਾਣੀ।
ਓਏ
ਸਾਡਾ ਪਿੱਟ ਲੁੱਟ ਕੇ ਖਾ ਗਈ ਤੂੰ।
ਬੈਲ ਪਾਲਾ।
ਕਰਦੀ
ਤੈਨੂੰ ਕੀ ਪਤਾਗਾ?
ਮੋਰੂ ਮੈਂ ਤਾਂ ਮੇਰਾ ਵਾਲਾ ਹੱਥ ਛੋੜਾ ਮੇਰੇ ਤਾਂ।
ਬਸ ਜੀ ਬਸ। ਤੇਰੇ ਜੱਲੜਾ ਦਰ ਪੱਕਾ।
ਓਏ, ਕੁਛ ਸ਼ਰਮ ਕਰ ਲਓ, ਘਰੇ ਕੋਈ ਆਇਆ ਗਿਆ, ਉਹਨੂੰ ਪਾਣੀ ਪੂਣੀ ਪੁੱਛ ਲਓ।
ਓ ਤਾਂ ਮੈਂ
ਓਏ
ਵਧੀਆ।
ਮੇਰੇ ਹੱਥ ਛੋਟਾ ਹੈ ਪਹਿਲੇ ਦਿਨੋਂ
ਓਏ, ਕੀ ਬਣਾਈਏ ਚਰਨ ਵਾਲਾ? ਦੱਸ ਕੀ ਬਣਾਈਏ?
आप कहाँ कैसे बैठे हो यहाँ पे गर्मी में?
ਸੀਨ ਡਿਸਕਸ ਕਰ ਰਿਹਾ, ਚੱਲ ਸੀਨ ਕਰਦੇ ਆਪਾਂ।
ਕੀ ਬਣਾਈਏ ਚਰਨ ਵਾਲਾ ਸੀ ਮੇਰਾ? ਉਹਦੇ ਉਹਦੀ ਕੀ ਗੱਲ ਕੀ ਹੋਈ ਭਲਾ?
ਕਿਹਦਾ
आपको
ਮੇਰੇ ਕੋਲ ਯਾਦ
ਜੇ ਤਾਂ ਇਹਦੀ ਤੈਨੂੰ ਤੈਨੂੰ ਦੱਸ ਕੇ ਸਾਡੇ ਵੀ ਪੁੱਠਾ
कैसा लगा बंत के साथ लड़ाई करके?
ਕੰਜਰ ਆ ਬੰਤ ਦਾ।
ਨਾ ਲਾਈ, ਤੈਂ ਲਾ ਰੱਖਿਆ।
ਦੋ ਸਾਲ ਹੋ ਗਏ।
फील कैसा रहा आपका?
ਬਹੁਤ ਘੈਂਟ, ਬਹੁਤ ਘੈਂਟ ਕਲਾਕਾਰ ਆ, ਬਹੁਤ ਘੈਂਟ ਬੰਦਾ ਹੈ।
ਤੂੰ ਦੱਸ ਰਿਹਾ ਮੈਂ ਪੁੱਠਾ ਨਾ ਲਾਈ, ਤੈਨੂੰ ਵੀ ਉਹ ਲੁੱਟ ਕੇ ਖਾ ਜਾਊਗਾ ਦੀ ਜਿਹੜੀਆਂ ਗੱਲਾਂ
नहीं नहीं, लड़ाई का फील कैसा रहा?
ਲੜਾਈ ਸਾਡੀ ਜਮਾ ਮੈਨੂੰ ਤਾਂ ਜਮਾ ਅਸਲੀ ਲੱਗਦੀ ਹੁੰਦੀ ਆ, ਬਹੁਤ ਘੈਂਟ ਫੀਲ
ਕਰਾਨੇ ਆ ਵੀ ਜੋਗਾ ਐਵੇਂ ਆ,
ਨਹੀਂ, ਉਹ ਤਾਂ
ਆਉਂਦਾ।
ਜੋਗਾ ਐਵੇਂ ਆ।
ਤੁਸੀਂ ਅਸਲੀ 'ਚ ਹੀ ਲੜਦੇ ਹੋ, ਲੋਕਾਂ ਨੇ ਵੇਖ ਲਿਆ।
ਹਾਂ
ਫਿਰ ਇਹ ਤੇਰੇ ਨਾਲ ਮੋਹ ਜਿਹਾ ਕਰਨ ਲੱਗ ਗਿਆ ਥੋੜਾ।
ਹਨਾ ਬੰਤ
ਹੈ।
ਹੁਣ ਤੂੰ
ਅੱਛਾ, ਕੁੱਟ ਕੁੱਟ ਖਾਣ ਤੋਂ ਬਾਅਦ ਹੁਣ ਤੁਹਾਡਾ ਇਹ ਰਿਐਕਸ਼ਨ ਹੈ?
ਬਾਲਾ ਬਾਲਾ ਮਜ਼ਾ ਆਉਂਦਾ ਗਾ ਇਹਦੇ ਨਾਲ ਲੜ ਕੇ, ਬਹੁਤ ਮਜ਼ਾ ਆਉਂਦਾ।
ਲਾ ਬਹੁਤ ਵਧੀਆ ਭੈਣ ਮੇਰੀ।
ਹਾਂ, ਇਹ ਵੀਰ ਆ ਛੋਟਾ।
ਓਏ
ਹਾਂ, ਬਹੁਤ ਕਮੇਡੀ ਬਣ ਗਈ ਸਾਡੀ ਦੋਵੇਂ ਭੈਣ ਭਾਈਆਂ ਦੀ। ਹਾਂ,
ਨਹੀਂ, ਹੁਣ ਤਾਂ ਕੰਜਰੋਂ ਲੜੀ ਜਾਂਦੇ ਸੀ ਹੁਣ।
ਨਹੀਂ ਚੱਲਦਾ ਫਿਰ ਸਾਡਾ ਤਾਂ ਪਤਾ।
ਉਹ ਸਾਡਾ ਫਿਲਮਾਂ ਚ ਹੁੰਦਾ ਗਾ।
ਹਾਂ, ਬਾਕੀ ਲੜਕੀ ਬਹੁਤ ਸਿਆਣੀ ਹੈ।
ਕੀ ਗੱਲ ਸਿਆਣੀ ਸਿਆਣੀ ਲਾਈ ਆ, ਮੈਂ ਕਿਹੜਾ ਕਮਲੀ ਤੁਰੀ ਫਿਰਦੀ ਹੈਗੀ।
ਉਹ ਤਾਂ ਛਾਣੇ ਨੂੰ ਤਾਂ ਛਾਣਾ ਕਹੀ ਜਾਊ ਹੁਣ।
ਹਾਂ, ਅੱਡੀ ਤੂੰ
ਉਹ ਤਾਂ ਉਹੀ ਗੁੱਸਾ ਕਰ ਜਾਂਦੀ ਹੈ ਛੌੜੀ ਦੇ
ਇਹ ਤਾਂ ਨਹਾਉਂਦੀ ਨਹੀਂ।
ਗੁੱਸਾ ਕਰ ਜਾਂਦੀ ਆ।
ਨਾ ਜੀ ਤੇ ਚਲੋ ਤਾਂ ਸੱਚਾ ਹੁਣ ਪਰ ਉਹ ਜਿਹਾ ਕਿਹਾ ਜਾਂਦਾ ਹੈ।
ਨਾਲੇ ਕੋਲ ਕੋਲ ਹੋਈ ਜਾਂਦਾ।
ਇਹ ਤਾਂ ਛੂਏ ਤੇ ਨਮਾ ਕੇ ਲਿਆਉਣੀ ਪਊ। ਬੜਾ ਹੈ ਜੋਰਾ ਚਾੜੇ
ਅੱਛਾ,
ਡਰੈ ਆ ਡਰਾਈ ਕਲੀਨ ਕਰਾ ਕੇ ਲਿਆਉਣੀ ਪੈਣੀ ਆ।
ਕਿੱਧਰ ਵਗ ਜਾ। ਚਲੋ ਜੀ, ਬਸ।
ਬਸ ਕੀ ਬਣਾਈਏ ਫਿਰ ਚਰਨ ਵਾਲਾ
ਕੜਾਹ ਬਣਾ ਲਓ ਗੱਲਾਂ ਦਾ।
ਆਹ ਮੈਂ ਚਾਹੀਦੀ ਖੇਤ ਦਾ ਸੀਨ ਹੈ, ਖੇਤ ਦਾ ਸੀਨ ਬਣਾਇਆ ਤਾਂ ਹੈਗਾ ਜੀ।
ਹੈ?
ਆ ਵੀਡੀਓ ਬਣਾਈ
ਉਹਦੀਆਂ ਕੀ ਗੱਲਾਂ ਹੋ ਰਹੀਆਂ?
ਇਹ ਸਾਡਾ ਵੀਰਾ ਹੈ,
ਆ ਮਾੜਾ ਜਿਹਾ ਕਰ ਲਵੇ ਹੋਰ ਐ ਐ ਨਹੀਂ
ਜੋਗੇ ਨਾਲ ਕੋਈ ਸੀਨ ਤਾਂ ਨਹੀਂ
ਇਹ
ਬੈਠਾ ਨਾ ਕਰੇ।
ਕਰਿਆ ਵਾ।
ਸਾਡਾ ਬੰਤਾ ਹੈ,
ਹਾਂ, ਆਪ ਹੀ ਬੜਾ ਚੀਜ਼ ਪਾਈ ਫਿਰਦਾਗਾ, ਕਹਿੰਦਾ ਦੀਦਾ ਨਹੀਂ ਅੰਨੀ ਹੋਈ ਮੈਂ, ਕਹਿੰਦਾ ਚਾਹੀਨੀ ਆ,
ਇਹ ਸਾਡੀ ਸੋਢਲ ਮਾਸੀ ਹੈ,
ਕਹਿੰਦਾ ਚਾਹੀਨੀ ਆ ਹੈ।
ਇਹ ਕੰਮੀ ਵਾਲਾ ਹੈ। ਵਾਹ, ਇਹ ਬਿੱਲੀਆਂ ਅੱਖਾਂ ਵਾਲਾ ਬਾਈ।
ਉਹ ਨਹੀਂ ਚਾਹੀਦੀ।
ਲਓ ਜੀ, ਹੁਣ ਆਪਣਾ ਇੱਕ ਆਰਟਿਸਟ ਰਹਿ ਗਿਆ। ਲਓ ਜੀ, ਆਰਟਿਸਟ ਸਹੀ ਹੋ ਜਿਓ, ਆਪਾਂ ਆ ਰਹੇ ਆ। ਇਹ ਸਾਡੀ ਚਰਨੋ ਆ, ਸਾਡੀ ਸਵੀਟ ਚਰਨੋ।
ਹਾਂਜੀ, ਕੈਮਰਾ ਦੂਰ ਰੱਖੋ, ਮੇਰਾ ਕਲੋਜ਼ ਸੋਹਣਾ ਨਹੀਂ ਆਉਂਦਾ।
ਹੁਣ ਬੋਲਾ ਘੈਂਟ ਆ ਰਿਹਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਚਲੋ ਪਿੱਛੇ ਜੋ ਫੇਸ ਸੋਹਣਾ ਹੋਊਗਾ ਮੇਰਾ, ਮੈਂ ਸੋਹਣੀ ਆਉਂਗੀ ਮੈਂ।
ਹਾਏ ਨਹੀਂ, ਕੋਲੋਂ ਜ਼ਿਆਦਾ ਸੋਹਣੀ ਆਂਦੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਚਰਨੋ ਜੀ।
ਹਾਂ
ਸਾਰੇ ਤੁਸੀਂ ਮੈਨੂੰ ਜਾਣਦੇ ਹੋ ਤੇ ਬਾਕੀ ਤੁਸੀਂ ਮੈਨੂੰ ਪਿਆਰ ਵੀ ਬਹੁਤ ਦਿੰਦੇ ਹੋ, ਬਹੁਤ ਸੋਹਣੇ ਤੁਸੀਂ ਮੈਨੂੰ ਕਮੈਂਟ ਕਰਦੇ ਹੋ।
ਹਾਂ,
ਜਿਹੜਾ ਐਪੀਸੋਡ ਥਰਸਡੇ ਨੂੰ ਆਇਆ ਸੀ, ਵੈਸੇ ਕੱਲ ਪਾਇਆ, ਸੌਰੀ ਫਰਾਈਡੇ ਨੂੰ ਪਾਇਆ ਸੀ, ਥਰਸਡੇ ਨੂੰ ਪੈਂਦਾ ਹੁੰਦਾ ਹਰ ਵਾਰ, ਲੇਟ ਹੋ ਗਏ ਸੀ।
ਫਰਾਈਡੇ।
ਆਇਆ ਕਰੂ, ਆਇਆ ਵੀਰਵਾਰ ਨੂੰ ਹੀ ਕਰੂਗਾ। ਤੇ ਮੈਨੂੰ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਨੇ। ਬਾਕੀ ਲੰਡੂ ਪੰਜੂ ਜੇ ਹੁੰਦੇ ਜਿਹੜੇ ਇੱਕ ਦੋ, ਉਹਨਾਂ ਨੂੰ ਆਪਾਂ ਇਗਨੋਰ ਮਾਰ ਦਿੰਦੇ ਆ। ਤੇ ਬਾਕੀ ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਅੱਛਾ, ਜੇ ਤੁਹਾਨੂੰ ਬੰਤ ਨਾਲ ਸੀਨ ਕਰਨਾ ਪੈ ਜੇ ਫਿਰ?
ਹਾਂ, ਮੈਂ ਕਰ ਦੂੰ ਸੀਨ ਬੰਤ ਨਾਲ ਵੀ, ਨੋ ਪ੍ਰੋਬਲਮ।
ਅਸੀਂ ਸੋਚ ਰਹੇ ਹਾਂ ਰਹਿਣ ਹੀ ਦਈਏ।
ਨਾ ਨਾ, ਕਰੂੰਗੀ ਮੈਂ ਬੰਤ ਨਾਲ ਸੀਨ।
ਨਾ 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 ਨਾ, cancel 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 cancel.
ਨਾ, ਮੈਂ ਆਉਣੀ ਆ, ਮੈਂ ਸੀਨ ਕਰਨ ਆਉਣੀ ਆ। ਅੱਛਾ, ਚੱਲ ਠੀਕ ਹੈ, Cancel ਤੇ ਕੈਂਸਲ, ਮੈਂ ਵੀ ਨਾਲ ਹੀ ਕਰ ਲੂੰ।
ਚਰਨੋਂ ਦੇ ਵਾਰ ਤੇ ਕੀਆਂ ਮਾਰੇ
ਆ ਲਓ ਜੀ ਵੀਰਾ ਜੀ, ਤੁਹਾਨੂੰ ਯਾਦ ਕੀਤਾ ਜਾ ਰਿਹਾ, ਤੁਹਾਡੀ ਸਹੇਲੀ।
ਲਾਈਵ ਹੋ ਰਹੀ ਆ। ਪਰਮਾਤਮਾ ਸਭ ਠੀਕ ਕਰੂ।
ਉਹਦੇ ਬਾਅਦ ਉਹ ਕਿਆ ਅਗਲੇ ਐਪੀਸੋਡ
ਨਹੀਂ, ਲਾਈਵ ਥੋੜੀ ਨਾ।
ਫਿਰ ਵੀ ਗੁੱਸੇ 'ਚ ਬੋਲਣਾ, ਸੁੱਟਣਾ ਇੱਥੋਂ ਕੋਈ ਚੱਪਲਾਂ ਲਗਾ ਚੱਕ ਕੇ, ਮੁਸ਼ਕਲ ਆ ਘਰ ਆ, ਜਿਵੇਂ ਤੇ ਮੈਨੂੰ ਕਹਿਣਾ ਹੁੰਦਾ ਉਵੇਂ।
ਹਾਂ
ਆਇਆ ਆਪਾਂ ਬਣਾ ਹੀ ਲੈਨੇ ਰੀਲਾਂ ਦਾ। ਆ ਜਾ ਉਧਰ ਪਰੇ ਕਰ ਆ ਬਣਾਉਗੀ ਆਪਣੀ ਰੀਲ।
ਆ ਵੇਖ ਲਓ, ਉਂਝ ਇਹ ਜੁੱਤ ਜੁੱਤੀ ਜੁੱਤੀ ਹੁੰਦੀ ਹੈ।